ਤੁਸੀਂ ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਗੁਰਾਇਆਂ ਦੇ ਪਿੰਡ ਅੱਟਾ ਦੇ ਗੇਟ ਦੇ ਸਾਹਮਣੇ ਇੱਕ ਭਿਆਨਕ ਹਾਦਸਾ ਵਾਪਰਿਆ ਹੈ। ਇਸ ਭਿਆਨਕ ਅਤੇ ਦਰਦਨਾਕ ਹਾਦਸੇ ਦੇ ਵਿੱਚ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਏਐਸਆਈ ਬਾਵਾ ਸਿੰਘ ਨੇ ਦੱਸਿਆ ਹੈ ਕਿ ਸਵੇਰੇ ਸੱਤ ਵਜੇ ਦੇ ਕਰੀਬ ਇਹ ਹਾਦਸਾ ਵਾਪਰਿਆ ਹੈ। ਇਸ ਵਿਅਕਤੀ ਦੀ ਪਹਿਚਾਣ ਹਿਤੇਸ਼ ਸ਼ਰਮਾ ਪੁੱਤਰ ਰਵਿੰਦਰ ਸ਼ਰਮਾ ਦੇ ਵਜੋਂ ਹੋਈ ਹੈ। ਇਹ ਵਿਅਕਤੀ ਪਠਾਨਕੋਟ ਦਾ ਨਿਵਾਸੀ ਹੈ, ਜੋ ਕਿ ਗੁੜਗਾਉਂ ਦੇ ਵਿੱਚ ਨੌਕਰੀ ਕਰਦਾ ਹੈ। ਜਦੋਂ ਇਹ ਹਾਦਸਾ ਵਾਪਰਿਆ, ਉਸ ਵਕਤ ਵੀ ਇਹ ਵਿਅਕਤੀ ਪਠਾਨਕੋਟ ਤੋਂ ਗੁੜਗਾਉਂ ਜਾ ਰਿਹਾ ਸੀ। ਜਦੋਂ ਇਹ ਵਿਅਕਤੀ ਆਪਣੇ ਪਰਿਵਾਰ ਦੇ ਨਾਲ ਆਪਣੀ ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਿਹਾ ਸੀ, ਤਾਂ ਰਸਤੇ ਦੇ ਵਿੱਚ ਉਸ ਦੀ ਗੱਡੀ ਇੱਕ ਸਪਲੈਂਡਰ ਮੋਟਰਸਾਈਕਲ ਦੇ ਨਾਲ ਜਾ ਟਕਰਾਈ। ਮੌਕੇ ਤੇ ਹੀ ਮੌਜੂਦ ਲੋਕਾਂ ਦੇ ਦੱਸਣ ਮੁਤਾਬਕ ਮੋਟਰਸਾਈਕਲ ਗੱਡੀ ਦੇ ਵਿੱਚ ਹੀ ਫਸ ਗਿਆ ਅਤੇ ਮੋਟਰਸਾਈਕਲ ਸਵਾਰ ਵਿਅਕਤੀ ਹੇਠਾਂ ਡਿੱਗ ਗਿਆ ਅਤੇ ਗੱਡੀ ਮੋਟਰਸਾਈਕਲ ਨੂੰ ਕਈ ਮੀਟਰ ਤੱਕ ਘਸੀਟ ਕੇ ਅੱਗੇ ਲੈ ਗਈ। ਮੋਟਰਸਾਈਕਲ ਸਵਾਰ ਇਸ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਮ੍ਰਿਤਕ ਦੀ ਪਹਿਚਾਣ ਝਲਮਣ ਸਿੰਘ ਦੇ ਵਜੋਂ ਹੋਈ ਹੈ, ਜਿਹੜਾ ਕਿ ਪਿੰਡ ਰੁੜਕਾ ਖੁਰਦ ਗੁਰਾਇਆਂ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਪੁਲਿਸ ਵੱਲੋਂ ਦੋਨੇ ਵਾਹਨ ਕਬਜ਼ੇ ਦੇ ਵਿੱਚ ਲੈ ਲਏ ਗਏ ਨੇ ਤੇ ਹੁਣ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ ਬਾਬਾ ਸਿੰਘ ਜੀ, ਇੱਕ ਐਕਸੀਡੈਂਟ ਹੋਇਆ ਆਪਾਂ ਗੇਟ ਦੇ ਸਾਹਮਣੇ, ਦੱਸੋ ਜੀ ਕੀ ਮਾਮਲਾ ਸਾਰਾ ਜੀ?
ਇਹਦੇ ਵਿੱਚ ਇੱਕ ਹਤੇਸ਼ ਸ਼ਰਮਾ ਸਨ of Ravinder Sharma, ਵਾਸੀ ਪਠਾਨਕੋਟ ਦਾ, ਇਹ ਰਹਿਣ ਵਾਲਾ ਹੈ ਤੇ ਗ- ਅਹ ਗੁੜਗਾਉਂ ਨੌਕਰੀ ਕਰਦਾ। ਇਹ ਆਪਣੇ ਪਰਿਵਾਰ ਸਮੇਤ ਐਚ ਆਰ ਛੱਬੀ ਐਫ ਵੀ ਚੁਰਾਸੀ ਸਤਾਰਾਂ ਗੱਡੀ ਤੇ ਜਾ ਰਿਹਾ ਸੀਗਾ ਗੁਰਾਇਆ ਸਾਈਡ ਤੋਂ ਗੁੜਗਾਉਂ ਨੂੰ। ਇਹਨਾਂ ਦੇ ਅੱਗੇ ਇੱਕ ਮੋਟਰਸਾਈਕਲ ਜਾ ਰਿਹਾ ਸੀਗਾ। ਮੋਟਰਸਾਈਕਲ ਨੰਬਰ ਪੀ ਵੀ ਸੈਂਤੀ ਕੇ ਪੰਤਾਲੀ ਇਕਿਆਸੀ ਹੀਰੋ ਸਪਲੈਂਡਰ ਆ, ਜੋ ਜਸਪ੍ਰੀਤ ਕੌਰ ਰੁੜਕਾ ਖੁਰਦ ਦੇ ਨਾਂ ਤੇ ਇਹਦੀ ਆਰਸੀ ਆ। ਤੇ ਹਜੇ ਮਰਨ ਵਾਲੇ ਬੰਦੇ ਦਾ ਪਤਾ ਨਹੀਂ ਲੱਗਾ ਗਾਉਣਿਆਂ ਨੂੰ। ਜਿਹੜੀ ਆ ਡੈੱਡ ਬੋਡੀ ਸਿਵਲ ਹਸਪਤਾਲ ਫਿਲੌਰ ਪਹੁੰਚਾਤੀ ਆ। ਇਹਦੇ ਵਾਰਸਾਂ ਤੋਂ ਪਤਾ ਕਰਕੇ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਇਹ ਐਕਸੀਡੈਂਟ ਕਿੱਦਾਂ ਹੋਇਆ ਜੀ? ਕੋਈ ਲੱਗਾ ਪਤਾ ਪਿੱਛੋਂ ਹੋਇਆ ਇਹ ਕਿੱਦਾਂ ਹੋਇਆ?
ਇਹਦੀ ਜਿਹੜਾ ਅਮ, ਰਾਹਗੀਰਾਂ ਦੇ ਦੱਸਣ ਮੁਤਾਬਕ ਜਿਹੜੀ ਆ, ਅਹ, ਜਿਹੜੀ ਆ ਕਾਰ ਇਹ ਪਿੱਛੋਂ ਹਿੱਟ ਹੋਈ ਆ ਮੋਟਰਸਾਈਕਲ ਦੇ ਨਾਲ। ਬਾਕੀ ਮੌਕੇ ਤੇ ਜਾ ਕੇ ਸਾਰੀ ਜਾਂਚ ਕਰਕੇ ਪਤਾ ਲੱਗੂ ਵੀ ਕਿੱਦਾਂ ਹੋਇਆ।
ਬੰਦੇ ਦੀ ਡੈਥ ਹੋ ਗਈ ਹੈ ਜੀ?
ਹਾਂਜੀ, ਇੱਥੋਂ ਠੀਕ ਸੀਗਾ ਤੇ ਉਹਦੀ ਰਸਤੇ ਦੇ ਵਿੱਚ ਜਾਂਦਿਆਂ ਮੌਤ ਹੋ ਗਈ।
ਹੂੰ, ਕਿੰਨੀ ਕੁ ਉਮਰ ਲੱਗਦੀ ਜੀ ਬੰਦੇ ਦੀ?
ਉਮਰ ਉਹਦੀ ਹੈਗੀ ਆ ਪੈਂਹਠ ਕੁ ਸਾਲ ਦੀ, ਸੱਠ ਪੈਂਹਠ ਸਾਲ ਦੀ, ਸਰਦਾਰ ਆ।
ਸ਼ਨਾਖਤ ਹਲੇ ਹੋਈ ਨਹੀਂ ਜੀ ਬੰਦੇ?
ਸ਼ਨਾਖਤ ਹਜੇ ਨਹੀਂ ਹੋਈ, ਉਦਾਂ ਪਤਾ ਲੱਗਣ ਡਿਆ ਵੀ ਉਹ ਝਲਮਣ ਸਿੰਘ ਉਹਦਾ ਨਾਂ ਆ। ਬਾਕੀ ਉਹਦੇ ਵਾਰਸਾਂ ਨੂੰ ਬੁਲਾ ਕੇ ਤੇ ਪਤਾ ਲੱਗੂਗਾ।
ਕਿਹੜੇ ਪਿੰਡ ਦੇ ਦੱਸਦੇ ਜੀ?
ਹਜੇ ਰੁੜਕਾ ਖੁਰਦ ਦਾ ਦੱਸਦੇ ਆ।
ਹਾਂਜੀ।